ਮੈਂ ਮੈਂ ਵੀ ਰੈਸਲਿੰਗ ਕਰਦਾ ਰਿਹਾ ਛੋਟੇ ਹੁੰਦਿਆਂ, ਅਤੇ ਮੇਰੇ ਫਾਦਰ ਸਾਹਿਬ ਸਰਦਾਰ ਬਾਬੂ ਸਿੰਘ ਜੀ, ਉਹ ਸ਼ੋਟਪੁੱਟ ਪਲੇਅਰ ਰਹੇ ਨੇ ਅਤੇ ਉਹਨਾਂ ਦਾ ਬੜਾ ਸੁਪਨਾ ਸੀਗਾ ਕਿ ਮੈਂ ਵੀ ਭਲਵਾਨ ਬਣਾ।
ਜੀ।
ਪਰ ਉਹ ਕੁਛ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਉਹ ਕੁਛ ਹੁੰਦੀਆਂ ਨੇ ਚੀਜ਼ਾਂ ਨਹੀਂ ਉਹ।
ਤੇ ਫਿਰ ਜਦ ਇੱਧਰ ਨੂੰ ਆ ਗਏ ਤਾਂ ਫਿਰ ਘਰੋਂ ਡਾਂਟ ਤਾਂ ਨਹੀਂ ਪਈ?
ਨਹੀਂ, ਮੈਂ ਦੱਸਦਾ ਤੁਹਾਨੂੰ ਕਿ <clears throat> ਮੈਂ ਨਾ ਨਾਈਨਟੀ ਸੈਵਨ ਦੇ ਵਿੱਚ ਸ਼ੁਰੂ ਕੀਤਾ ਸੀਗਾ ਮੈਂ।
ਜੀ।
ਦੋ ਹਜ਼ਾਰ ਪੰਜ ਤੱਕ ਮੈਂ ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਮੈਂ ਐਕਟਿੰਗ ਕਰਦਾ।
ਓਹੋ ਵਾਹ!
ਤੇ ਭਾਜੀ ਫਿਰ ਤੁਸੀਂ ਖਿਡਾਰੀ ਸੀਗੇ, ਅਸਲ ਜ਼ਿੰਦਗੀ 'ਚ ਵੀ ਖਿਡਾਰੀ ਸੀਗੇ ਤੁਸੀਂ।
ਤੇ ਇਹ ਤੇ ਉਦੋਂ ਪਤਾ ਲੱਗਾ ਜਦੋਂ ਮੈਂ ਦੋ ਹਜ਼ਾਰ ਪੰਜ 'ਚ ਮਹਾਰਾਜਾ ਰਣਜੀਤ ਸਿੰਘ ਇੱਕ ਸੀਰੀਅਲ ਕੀਤਾ ਰਾਜ ਬੱਬਰ ਸਾਹਿਬ ਉਹਨਾਂ ਨਾਲ, ਦੂਰਦਰਸ਼ਨ ਦਿੱਲੀ ਹੁੰਦਾ ਸੀ ਉਸ ਵੇਲੇ।
ਹਾਂਜੀ।
ਤੇ ਉਹਦੇ ਜਦੋਂ ਆਰਟੀਕਲ ਵਗੈਰਾ ਛਪੇ ਅਖਬਾਰਾਂ ਦੇ ਵਿੱਚ, ਜਦੋਂ ਆਇਆ ਤੇ ਉਹ ਨਿਊਜ਼ਪੇਪਰ 'ਚ ਉਹਨਾਂ ਨੇ ਪੜ੍ਹੀ, ਕਹਿੰਦੇ ਇਹ ਤੂੰ ਹੈ? ਮੈਂ ਕਿਹਾ ਹਾਂਜੀ ਮੈਂ ਹੀ ਹਾਂ। ਕਹਿੰਦੇ ਤੂੰ ਦੱਸਿਆ ਨਹੀਂ। ਥੋੜ੍ਹੇ ਪਹਿਲਾਂ ਤਾਂ ਗੁੱਸੇ ਹੋਏ ਤੇ ਫਿਰ ਹੌਲੀ ਹੌਲੀ ਸੈੱਟ ਹੋ ਗਿਆ ਕੰਮ।
ਫਿਰ ਘਰੇ ਕਈ ਕਈ ਵਾਰ ਹੁੰਦਾ ਨਾ ਵੀ ਪੰਜਾਬੀ ਪੇਰੈਂਟਸ ਤਾਂ ਜ਼ਰੂਰ ਜੁੱਤੀ ਲਾ ਕੇ ਮਾਰਨ ਵਾਲਾ, ਫਿਰ ਉੱਦਾਂ ਤਾਂ ਕੁਛ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ ਹਾਂਜੀ। ਨਹੀਂ ਖੈਰ, ਫਾਦਰ ਸਾਹਿਬ ਸਾਡੇ ਬੜੇ ਹੀ ਸਾਊ ਸੁਭਾਅ ਦੇ ਨੇ। ਉਹਨਾਂ ਨੇ ਕਦੀ ਸਾਨੂੰ ਚਾਰਾਂ ਭਰਾਵਾਂ ਨੂੰ ਕਦੀ ਅੱਜ ਤੱਕ ਛਿੱਤਰ ਨਹੀਂ ਫੇਰਿਆ ਉਹਨਾਂ ਨੇ। ਮੈਂ ਮੈਂ ਵੀ ਰੈਸਲਿੰਗ ਕਰਦਾ ਰਿਹਾ ਛੋਟੇ ਹੁੰਦਿਆਂ, ਅਤੇ ਮੇਰੇ ਫਾਦਰ ਸਾਹਿਬ ਸਰਦਾਰ ਬਾਬੂ ਸਿੰਘ ਜੀ, ਉਹ ਸ਼ੋਟਪੁੱਟ ਪਲੇਅਰ ਰਹੇ ਨੇ ਅਤੇ ਉਹਨਾਂ ਦਾ ਬੜਾ ਸੁਪਨਾ ਸੀਗਾ ਕਿ ਮੈਂ ਵੀ ਭਲਵਾਨ ਬਣਾ।
ਜੀ।
ਪਰ ਉਹ ਕੁਛ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਉਹ ਕੁਛ ਹੁੰਦੀਆਂ ਨੇ ਚੀਜ਼ਾਂ ਨਹੀਂ ਉਹ।
ਤੇ ਫਿਰ ਜਦ ਇੱਧਰ ਨੂੰ ਆ ਗਏ ਤਾਂ ਫਿਰ ਘਰੋਂ ਡਾਂਟ ਤਾਂ ਨਹੀਂ ਪਈ?
ਨਹੀਂ, ਮੈਂ ਦੱਸਦਾ ਤੁਹਾਨੂੰ ਕਿ <clears throat> ਮੈਂ ਨਾ ਨਾਈਨਟੀ ਸੈਵਨ ਦੇ ਵਿੱਚ ਸ਼ੁਰੂ ਕੀਤਾ ਸੀਗਾ ਮੈਂ।
ਜੀ।
ਦੋ ਹਜ਼ਾਰ ਪੰਜ ਤੱਕ ਮੈਂ ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਮੈਂ ਐਕਟਿੰਗ ਕਰਦਾ।
ਓਹੋ ਵਾਹ!
ਤੇ ਭਾਜੀ ਫਿਰ ਤੁਸੀਂ ਖਿਡਾਰੀ ਸੀਗੇ, ਅਸਲ ਜ਼ਿੰਦਗੀ 'ਚ ਵੀ ਖਿਡਾਰੀ ਸੀਗੇ ਤੁਸੀਂ।
ਤੇ ਇਹ ਤੇ ਉਦੋਂ ਪਤਾ ਲੱਗਾ ਜਦੋਂ ਮੈਂ ਦੋ ਹਜ਼ਾਰ ਪੰਜ 'ਚ ਮਹਾਰਾਜਾ ਰਣਜੀਤ ਸਿੰਘ ਇੱਕ ਸੀਰੀਅਲ ਕੀਤਾ ਰਾਜ ਬੱਬਰ ਸਾਹਿਬ ਉਹਨਾਂ ਨਾਲ, ਦੂਰਦਰਸ਼ਨ ਦਿੱਲੀ ਹੁੰਦਾ ਸੀ ਉਸ ਵੇਲੇ।
ਹਾਂਜੀ।
ਤੇ ਉਹਦੇ ਜਦੋਂ ਆਰਟੀਕਲ ਵਗੈਰਾ ਛਪੇ ਅਖਬਾਰਾਂ ਦੇ ਵਿੱਚ, ਜਦੋਂ ਆਇਆ ਤੇ ਉਹ ਨਿਊਜ਼ਪੇਪਰ 'ਚ ਉਹਨਾਂ ਨੇ ਪੜ੍ਹੀ, ਕਹਿੰਦੇ ਇਹ ਤੂੰ ਹੈ? ਮੈਂ ਕਿਹਾ ਹਾਂਜੀ ਮੈਂ ਹੀ ਹਾਂ। ਕਹਿੰਦੇ ਤੂੰ ਦੱਸਿਆ ਨਹੀਂ। ਥੋੜ੍ਹੇ ਪਹਿਲਾਂ ਤਾਂ ਗੁੱਸੇ ਹੋਏ ਤੇ ਫਿਰ ਹੌਲੀ ਹੌਲੀ ਸੈੱਟ ਹੋ ਗਿਆ ਕੰਮ।
ਫਿਰ ਘਰੇ ਕਈ ਕਈ ਵਾਰ ਹੁੰਦਾ ਨਾ ਵੀ ਪੰਜਾਬੀ ਪੇਰੈਂਟਸ ਤਾਂ ਜ਼ਰੂਰ ਜੁੱਤੀ ਲਾ ਕੇ ਮਾਰਨ ਵਾਲਾ, ਫਿਰ ਉੱਦਾਂ ਤਾਂ ਕੁਛ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ ਹਾਂਜੀ। ਨਹੀਂ ਖੈਰ, ਫਾਦਰ ਸਾਹਿਬ ਸਾਡੇ ਬੜੇ ਹੀ ਸਾਊ ਸੁਭਾਅ ਦੇ ਨੇ। ਉਹਨਾਂ ਨੇ ਕਦੀ ਸਾਨੂੰ ਚਾਰਾਂ ਭਰਾਵਾਂ ਨੂੰ ਕਦੀ ਅੱਜ ਤੱਕ ਛਿੱਤਰ ਨਹੀਂ ਫੇਰਿਆ ਉਹਨਾਂ ਨੇ। ਮੈਂ ਮੈਂ ਵੀ ਰੈਸਲਿੰਗ ਕਰਦਾ ਰਿਹਾ ਛੋਟੇ ਹੁੰਦਿਆਂ, ਅਤੇ ਮੇਰੇ ਫਾਦਰ ਸਾਹਿਬ ਸਰਦਾਰ ਬਾਬੂ ਸਿੰਘ ਜੀ, ਉਹ ਸ਼ੋਟਪੁੱਟ ਪਲੇਅਰ ਰਹੇ ਨੇ ਅਤੇ ਉਹਨਾਂ ਦਾ ਬੜਾ ਸੁਪਨਾ ਸੀਗਾ ਕਿ ਮੈਂ ਵੀ ਭਲਵਾਨ ਬਣਾ।
ਜੀ।
ਪਰ ਉਹ ਕੁਛ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਉਹ ਕੁਛ ਹੁੰਦੀਆਂ ਨੇ ਚੀਜ਼ਾਂ ਨਹੀਂ ਉਹ।
ਤੇ ਫਿਰ ਜਦ ਇੱਧਰ ਨੂੰ ਆ ਗਏ ਤਾਂ ਫਿਰ ਘਰੋਂ ਡਾਂਟ ਤਾਂ ਨਹੀਂ ਪਈ?
ਨਹੀਂ, ਮੈਂ ਦੱਸਦਾ ਤੁਹਾਨੂੰ ਕਿ <clears throat> ਮੈਂ ਨਾ ਨਾਈਨਟੀ ਸੈਵਨ ਦੇ ਵਿੱਚ ਸ਼ੁਰੂ ਕੀਤਾ ਸੀਗਾ ਮੈਂ।
ਜੀ।
ਦੋ ਹਜ਼ਾਰ ਪੰਜ ਤੱਕ ਮੈਂ ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਮੈਂ ਐਕਟਿੰਗ ਕਰਦਾ।
ਓਹੋ ਵਾਹ!
ਤੇ ਭਾਜੀ ਫਿਰ ਤੁਸੀਂ ਖਿਡਾਰੀ ਸੀਗੇ, ਅਸਲ ਜ਼ਿੰਦਗੀ 'ਚ ਵੀ ਖਿਡਾਰੀ ਸੀਗੇ ਤੁਸੀਂ।
ਤੇ ਇਹ ਤੇ ਉਦੋਂ ਪਤਾ ਲੱਗਾ ਜਦੋਂ ਮੈਂ ਦੋ ਹਜ਼ਾਰ ਪੰਜ 'ਚ ਮਹਾਰਾਜਾ ਰਣਜੀਤ ਸਿੰਘ ਅ, ਇੱਕ ਸੀਰੀਅਲ ਕੀਤਾ ਰਾਜ ਬੱਬਰ ਸਾਹਿਬ ਉਹਨਾਂ ਨਾਲ, ਦੂਰਦਰਸ਼ਨ ਦਿੱਲੀ ਹੁੰਦਾ ਸੀ ਉਸ ਵੇਲੇ।
ਹਾਂਜੀ।
ਤੇ ਉਹਦੇ ਜਦੋਂ ਆਰਟੀਕਲ ਵਗੈਰਾ ਛਪੇ ਅਖਬਾਰਾਂ ਦੇ ਵਿੱਚ, ਜਦੋਂ ਆਇਆ ਤੇ ਉਹ ਨਿਊਜ਼ਪੇਪਰ 'ਚ ਉਹਨਾਂ ਨੇ ਪੜ੍ਹੀ, ਕਹਿੰਦੇ ਇਹ ਤੂੰ ਹੈ? ਮੈਂ ਕਿਹਾ ਹਾਂਜੀ ਮੈਂ ਹੀ ਹਾਂ। ਕਹਿੰਦੇ ਤੂੰ ਦੱਸਿਆ ਨਹੀਂ। ਥੋੜ੍ਹੇ ਪਹਿਲਾਂ ਤਾਂ ਗੁੱਸੇ ਹੋਏ ਤੇ ਫਿਰ ਹੌਲੀ ਹੌਲੀ ਸੈੱਟ ਹੋ ਗਿਆ ਕੰਮ।
ਫਿਰ ਘਰੇ ਕਈ ਕਈ ਵਾਰ ਹੁੰਦਾ ਨਾ ਵੀ ਪੰਜਾਬੀ ਪੇਰੈਂਟਸ ਤਾਂ ਜ਼ਰੂਰ ਜੁੱਤੀ ਲਾ ਕੇ ਮਾਰਨ ਵਾਲਾ, ਫਿਰ ਉੱਦਾਂ ਦਾ ਕੁਛ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ ਹਾਂਜੀ। ਨਹੀਂ ਖੈਰ, ਫਾਦਰ ਸਾਹਿਬ ਸਾਡੇ ਬੜੇ ਹੀ ਅ, ਸਾਊ ਸੁਭਾਅ ਦੇ ਨੇ। ਉਹਨਾਂ ਨੇ ਕਦੀ ਸਾਨੂੰ ਚਾਰਾਂ ਭਰਾਵਾਂ ਨੂੰ ਕਦੀ ਅੱਜ ਤੱਕ ਛਿੱਤਰ ਨਹੀਂ ਫੇਰਿਆ ਉਹਨਾਂ ਨੇ।